ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ ਨੂੰ ਨਤਮਸਤਕ ਹੁੰਦਿਆਂ ਹੋਇਆਂ ਤੇ ਆਪ ਸਭ ਮੇਰੇ ਜੋ ਰੂਬਰੂ ਬੈਠੇ ਹੋ, ਆਪ ਸਭ ਆਪਣੇ ਆਪਣੇ ਮੁਆਸ਼ਰੇ ਦੇ ਵਿੱਚ ਮਾਇਆ ਨਾਜ਼ ਹਸਤੀਆਂ ਹੋ ਤੇ ਜਿਵੇਂ ਮੇਰੇ ਵੀਰ ਜੀ ਨੇ ਮੇਰੀ ਮਜਬੂਰੀ ਦੱਸ ਦਿੱਤੀ ਹੈ, ਮੈਂ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਉਸ ਮਜਬੂਰੀ ਤੇ ਆਪ ਸਭ ਦੇ ਦਰਮਿਆਨ ਖਲੋ ਕੇ ਸਿਰਫ ਇੱਕ ਦੋ ਸ਼ੇਰ ਕਹਿ ਕੇ ਹਾਜ਼ਰੀ ਲਵਾ ਕੇ ਇਜਾਜ਼ਤ ਚਾਹਾਂਗਾ। ਮੈਂ ਤਕਰੀਬਨ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਵੀ ਕਿਤੇ ਇਸ ਤਰ੍ਹਾਂ ਸਾਹਿਤਕ ਸਭਾ ਵਿੱਚ ਆਈਏ ਤੇ ਅਖੀਰ ਤੋਂ ਲੈ ਕੇ ਅੰਤ ਤੱਕ ਕੁਛ ਨਾ ਕੁਛ ਸਿੱਖ ਕੇ ਹੀ ਜਾਈਏ। ਅੱਜ ਦੀ ਮੇਰੀ ਮਜਬੂਰੀ ਮੈਨੂੰ ਮਾਫ ਕਰਨਾ ਤੇ ਸ਼ੇਰ ਅਰਜ਼ ਹੈ। ਲੜਨਾ ਭਿੜਨਾ ਛੱਡ ਯਾਰ, ਆ ਹੁਣ ਰਹੀਏ ਨਾਲ ਪਿਆਰ। ਲੜਨਾ ਭਿੜਨਾ ਛੱਡ ਯਾਰ, ਆ ਹੁਣ ਰਹੀਏ ਨਾਲ ਪਿਆਰ। ਤੂੰ ਮੇਰਾ ਮੈਂ ਤੇਰਾ ਦੁਸ਼ਮਣ, ਬਣ ਕੇ ਦਿਲ ਤੇ ਰਹੇਗਾ ਭਾਰ। ਤੂੰ ਮੇਰਾ ਮੈਂ ਤੇਰਾ ਦੁਸ਼ਮਣ, ਬਣ ਕੇ ਦਿਲ ਤੇ ਰਹੇਗਾ ਭਾਰ। ਬਣ ਜਾਵਾਂਗੇ ਯਾਰ ਪਿਆਰਾ, ਬਣ ਜਾ ਮੇਰਾ ਯਾਰ ਪਿਆਰਾ, ਮੈਂ ਬਣ ਜਾਵਾਂਗਾ ਬਰਖੁਰਦਾਰ। ਸੁੱਖ ਆਵਣਗੇ, ਸੁੱਖ ਆਵਣਗੇ ਖੁਸ਼ੀਆਂ ਦੇ ਸੰਗ, ਇੱਕ ਇੱਕ ਸਾਹ ਵਿੱਚ ਲੱਖਾਂ ਵਾਰ। ਸੁੱਖ ਆਵਣਗੇ ਖੁਸ਼ੀਆਂ ਦੇ ਨਾਲ, ਇੱਕ ਇੱਕ ਸਾਹ ਵਿੱਚ ਲੱਖਾਂ ਵਾਰ। ਇੱਕ ਪਿਤਾ ਦੇ ਪੁੱਤਰ ਸਾਰੇ, ਸਿੰਘ ਮੁਹੰਮਦ ਰਾਮ ਦੁਲਾਰ। ਇੱਕ ਪਿਤਾ ਦੇ ਪੁੱਤਰ ਸਾਰੇ, ਸਿੰਘ ਮੁਹੰਮਦ ਰਾਮ ਦੁਲਾਰ। ਸਭੇ ਸਾਂਝੀ ਵਾਲ ਸਦਾਈਏ, ਕਰਕੇ ਸਭ ਦਾ ਹੀ ਸਤਿਕਾਰ। ਦੁਨੀਆ ਵੀ ਫਿਰ ਚੰਗੀ ਲੱਗੂ, ਧਿਆਨ ਦੇਣਾ, ਦੁਨੀਆ ਵੀ ਫਿਰ ਚੰਗੀ ਲੱਗੂ, ਲੱਗੂ ਆਪਣਾ ਹੀ ਸੰਸਾਰ। ਦੁੱਖ ਸੁੱਖ ਸਾਰੇ ਜਰ ਲੈਣੇ ਨੇ, ਦੁੱਖ ਸੁੱਖ ਸਾਰੇ ਜਰ ਲੈਣੇ ਨੇ, ਇੱਕ ਦੂਜੇ ਦਾ ਵੰਡ ਕੇ ਭਾਰ। ਸੁੱਟਣੇ ਪੈਣੇ ਬੰਬ ਨਹੀਂ ਕਿਧਰੇ, ਚੁੱਕਣੀ ਪੈਣੀ ਨਹੀਂ ਤਲਵਾਰ। ਸੁੱਟਣੇ ਪੈਣੇ ਬੰਬ ਨਹੀਂ ਕਿਧਰੇ, ਚੁੱਕਣੀ ਪੈਣੀ ਨਹੀਂ ਤਲਵਾਰ। ਉੱਠ ਉਠਾ ਲੈ ਕਲਮ ਤੂੰ ਪੰਨੇ, ਲਿਖ ਦੇ ਮੈਨੂੰ, ਲਿਖ ਦੇ ਮੈਨੂੰ, ਕਰਦੇ ਮੈਨੂੰ ਗਜ਼ਲ ਤਿਆਰ। ਮਾਨਵਤਾ ਦਾ ਰਾਗ ਅਲਾਪੇ, ਸਭ ਦਾ ਕਰਦੀ ਹੋਏ ਸਤਿਕਾਰ। ਮਾਨਵਤਾ ਦਾ ਰਾਗ ਅਲਾਪੇ, ਸਭ ਦਾ ਕਰਦੀ ਹੋਏ ਸਤਿਕਾਰ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ thank you.
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੀਆਂ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ, ਅੱਜ ਦਾ ਇਹ ਪ੍ਰੋਗਰਾਮ ਜੋ ਸਨਮਾਨ ਸਮਾਰੋਹ ਕਵੀ ਮੰਚ ਵੱਲੋਂ ਆਯੋਜਿਤ ਕੀਤਾ ਗਿਆ ਹੈ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰਬੰਧਕਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਇਸ ਤਰ੍ਹਾਂ
ਤੇ ਸਾਹਮਣੇ ਬੈਠੇ ਵਿਦਵਾਨ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੀਆਂ ਸਨਮਾਨਿਤ ਸ਼ਖਸੀਅਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਜਲਾ ਸਾਹਿਬ ਹਰ ਇੱਕ ਪ੍ਰੋਗਰਾਮ ਦੇ ਵਿੱਚ ਰਿਪੋਰਟਿੰਗ ਵਾਸਤੇ ਆਉਂਦੇ ਨੇ ਔਰ ਮੇਰੇ ਨਾਲ ਉਹਨਾਂ ਦਾ WhatsApp ਤੇ ਫੋਨ ਤੇ ਵੀ ਕੰਟੈਕਟ ਰਹਿੰਦਾ, ਇਹ ਭੇਜਦੇ ਵੀ ਰਹਿੰਦੇ ਨੇ, ਮੈਂ ਉਹਨਾਂ ਦੀ ਰਿਵਿਊ ਵੀ ਕਰਦਾ ਰਹਿੰਦਾ। ਬਹੁਤ ਵਧੀਆ ਲਿਖਦੇ ਨੇ, ਬਹੁਤ ਵਧੀਆ ਰਿਪੋਰਟਿੰਗ ਕਰਦੇ ਨੇ। ਵਿਜਿੰਦਰ ਮਾਝੀ, ਮੇਰਾ ਖਿਆਲ ਮਾਝੇ ਤੋਂ ਤੁਸੀਂ ਲਿਖਿਆ ਹੈ ਨਾ? ਵੈਸੇ ਇਹ ਮੇਰਾ ਗੁਆਂਢੀ ਹੈ, ਮੇਰਾ ਵੀ ਮਜੀਠੇ ਦੇ ਲਾਗੇ ਪਿੰਡ ਹੈ, ਇਹ ਮਜੀਠੇ ਤੋਂ ਨੇ, ਮੇਰਾ 6 ਕਿਲੋਮੀਟਰ ਉੱਥੇ ਆ। ਤੇ ਬਹੁਤ ਬਹੁਤ ਮੁਬਾਰਕਾਂ ਵਿਜਿੰਦਰ, ਬਹੁਤ ਵਧੀਆ ਤੁਸੀਂ ਵੀ ਲਿਖਦੇ ਜੀ। ਤੇ ਦੂਜਾ ਮੈਨੂੰ ਇਹ ਫਖਰ ਹੈ ਕਿ ਤੁਸੀਂ ਮੇਰੇ ਏਰੀਏ ਦੇ ਜੇ। ਚਿੱਲਾ ਸਾਹਿਬ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਸੁਰਜੀਤ ਸੁਮਨ ਜੀ ਬਹੁਤ ਪੁਰਾਣੇ ਕਾਫੀ ਮੇਰੇ ਜਾਣਕਾਰ ਨੇ, ਜਦੋਂ ਮੈਂ ਪਟਿਆਲੇ ਹੁੰਦਾ ਸੀ ਉਦੋਂ ਦੇ ਜਾਣਕਾਰ ਨੇ। ਬਹੁਤ ਵਧਾਈਆਂ, ਬਹੁਤ ਬਹੁਤ ਵਧੀਆ ਕੰਮ ਹੋਇਆ ਕਿ ਸਭ ਨੂੰ। ਰੰਗਾੜਾ ਸਾਹਿਬ ਦਾ ਮੈਂ ਪੋਇਮ ਨਹੀਂ, ਕੋਈ ਕਵਿਤਾ ਕੋਈ ਨਹੀਂ ਸੁਣਾਉਣੀ, ਮੈਂ ਕਵਿਤਾਵਾਂ ਲਿਖਦਾ ਹੀ ਨਹੀਂ ਹਾਂ, ਨਹੀਂ ਕੁਛ ਨਹੀਂ ਸੁਣਾਉਣਾ। ਤੇ ਬਹੁਤ ਵਧੀਆ ਰੰਗਾੜਾ ਸਾਹਿਬ ਤੁਸੀਂ ਆਰਗੇਨਾਈਜ਼ ਕੀਤਾ। ਦੇਸੂਵੀ ਸਾਹਿਬ, ਪ੍ਰੇਮ ਜੀ, ਮੈਂ ਇੱਕ ਛੋਟੀ ਜੀ ਅਨਾਉਂਸਮੈਂਟ ਕਰਨੀ ਚਾਹੁੰਦਾ ਕਿ ਮੈਂ ਬੜੇ ਪੰਗੇ ਲਏ ਨੇ, ਕਵਿਤਾ ਨਹੀਂ ਲਿਖਦਾ ਮੈਂ, ਰਾਈਟ ਅਪ ਲਿਖਦਾ ਜਾਂ ਹੈਲਥ ਦੇ ਉੱਤੇ ਲਿਖਦਾ, ਤੇ ਦੋ ਫਿਲਮਾਂ ਵੀ ਬਣਾਈਆਂ ਨੇ। ਇੱਕ ਫਿਲਮ ਦਾ ਅਸੀਂ ਸ਼ੋਅ ਕੀਤਾ ਸੀਗਾ 17 ਸੈਕਟਰ ਸੈਂਟਰਲ ਲਾਇਬ੍ਰੇਰੀ 'ਚ, ਦੇਸੂਵੀ ਸਾਹਿਬ ਨੇ ਆਰਗੇਨਾਈਜ਼ ਕੀਤਾ ਸੀ ਸਾਰਾ ਪ੍ਰੋਗਰਾਮ। ਇਸ ਵਾਰੀ ਇਹ ਆਏ ਨੇ ਪਰ ਮੇਰੇ ਨਾਲ ਕੰਟੈਕਟ ਨਹੀਂ ਹੋ ਸਕਿਆ ਤੇ ਅਸੀਂ ਤਰੀਕ ਰੱਖੀ ਹੈ 29 ਤਰੀਕ ਦੀ, 29th of this month, Saturday ਆ। ਇਹ ਕਹਿੰਦੇ ਮੈਂ 16 ਨੂੰ ਚਲੇ ਜਾਣਾ, ਪਰ ਕੋਈ ਗੱਲ ਨਹੀਂ, ਇਹਨਾਂ ਨਾਲ ਕਰਦੇ ਗੱਲਬਾਤ। ਤੇ ਬਸ ਮੈਂ ਇਹੀ ਸਭ ਨੂੰ ਕਹਿਣਾ ਦੇ ਆਲਮੋਸਟ।
पहले तो भगत राम रंगड़ा जी और जसपाल सिंह देसू जी के लिए जोरदार तालियां।
इतना अच्छा कार्यक्रम इन्होंने बनाया, मैं हैरान था कि हाल कितने बार भरा, बार बार लोग जाते भी रहे, आते भी रहे, और जितने रह गए हैं तो उनके लिए भी तालियां बजा दी जाएं। ये सच में साहित्य के प्रेमी हैं। मैं देख रहा हूँ कि बहुत सीनियर राइटर्स भी, लाभ सिंह जी बैठे हैं, बहुत सारे साथी बैठे हैं जो अभी तक इंजॉय कर रहे हैं। और मंच से भी मेरे साथी जाते रहे, मुझे बुरा भी लगा कि जब आए हैं तो फिर बैठना चाहिए। मैं अपनी रचना में सिर्फ दो शेर सुनाऊंगा, लेकिन एक दो बातें मैं आपके साथ जरूर शेयर करना चाहता हूँ। मैं दैनिक ट्रिब्यून में नहीं, पंजाब सरकार की पत्रिका थी जागृति, उसका संपादक रहा बरसों तक। तो मेरे बहुत सारे साथी, मेरे सेक्रेटेरिएट के साथी जो अभी भी तरक्की कर रहे हैं, आगे बढ़ रहे हैं, इनकी संस्था भी चल रही है, इनको मैं मुबारकबाद देता हूँ। सच में ये साहित्य की बहुत बड़ी सेवा कर रहे हैं। बात मैं अजैब सिंह औजला से शुरू करना चाहता हूँ। टोटल मेरे पास 3 मिनट ही हैं, उतने ही लूँगा मैं। शायद ये उस वक्त पता नहीं कितनी उम्र के होंगे जब इनके ये संपादक साधु सिंह हमदर्द जी संपादक थे। मैं जलंधर में था, मैं भी पंजाबी ਹਾਂ, ਜਲੰਧਰ ਤੋਂ ਹੀ ਇੱਥੇ ਪਹੁੰਚਿਆ। ਮੈਂ ਪਾਰਟ ਟਾਈਮ ਪੰਜਾਬ ਕੇਸਰੀ 'ਚ ਕੰਮ ਕਰਦਾ ਸੀ, ਮੈਨੂੰ ਰੋਜੀ ਰੋਟੀ ਲਈ ਹਿੰਦੀ 'ਚ ਜਾਣਾ ਪਿਆ। ਅਜਾਇਬ ਜੀ, ਮੈਂ ਉਹਨਾਂ ਦਿਨਾਂ 'ਚ ਅਜੀਤ ਅਖਬਾਰ 'ਚ ਵੀ ਜਾਂਦੇ, ਜਦੋਂ ਛੋਟੀ ਜਿਹੀ ਬਿਲਡਿੰਗ ਸੀਗਾ। ਹਮਦਰਦ ਸਾਹਿਬ ਨੂੰ ਵੀ ਲਿਖਣ ਦਾ ਸ਼ੌਕ ਸੀਗਾ। ਉਹ ਇਤਵਾਰ ਨੂੰ ਮਹਿਫਲ ਲਗਾਉਂਦੇ ਸੀ ਤੇ ਸਾਨੂੰ ਸੁਣਨ ਦੇ ਇੱਕ ਲੱਡੂ ਖਾਣ।